ਪਹਿਲਾਂ ਲਾਈਫ ਜਿਊਣ ਹੀ ਨਹੀਂ ਜੀ ਕਰਦਾ ਸੀ, ਕਮਰੇ 'ਚ ਬੰਦ ਰਹਿੰਦੇ ਸੀ। ਹੁਣ ਜ਼ਿੰਦਗੀ ਜਿਊਣ ਦਾ ਮਜ਼ਾ ਆਉਣ ਲੱਗਿਆ ਜੀ। ਲੋਕ ਪਹਿਚਾਨਣੋਂ ਹਟ ਗਏ ਵੀ ਇਹ ਉਹੀ ਪੂਨਮ ਹੈ। ਸਗੋਂ ਜੇ ਅਸੀਂ ਕਿਸੇ ਫੰਕਸ਼ਨ ਤੇ ਚੱਲਦੇ, ਮੰਮੀ ਨੂੰ ਪੁੱਛਦੇ ਨੇ ਵੀ ਤੁਸੀਂ ਕੀ ਕਰਤਾ ਨੂੰਹ ਨੂੰ। ਇਹ ਸਾਰਾ ਨਿਊਟ੍ਰੀਸ਼ਨ ਦਾ ਪਲੱਸ ਡਾਈਟ ਦਾ ਕਮਾਲ ਹੈ। ਕੋਈ ਕੱਪੜਾ ਨਹੀਂ ਆਉਂਦਾ ਸੀ, ਦਿੱਕਤ ਆਉਂਦੀ ਸੀ, ਕੋਈ ਵੀ ਡਰੈਸ ਨਹੀਂ ਲੈ ਸਕਦੇ ਸੀ। ਹੁਣ ਮੈਮ ਤੁਹਾਡੇ ਸਾਹਮਣੇ ਆ, ਕੁਛ ਮਰਜ਼ੀ ਪਾ ਲਓ, ਕੋਈ ਮਰਜ਼ੀ ਡਰੈਸ ਲੈ ਲਓ। ਹੁਣ ਕੱਪੜਾ ਖਰੀਦਣ 'ਚ ਵੀ ਮਜ਼ਾ ਆਉਂਦਾ, ਸਭ ਕੁਝ ਕਰਨ 'ਚ ਸਰ।
ਇਹ ਜਦੋਂ ਸਾਡੇ ਕੋਲ ਆਏ ਸੀਗੇ ਤਾਂ ਡਿਪਰੈਸ਼ਨ ਦੇ ਵਿੱਚ ਸੀਗੇ ਵੀ ਮੈਂ ਕਿੱਦਾਂ, ਕਿਵੇਂ ਮੇਰੀ ਫੈਟੀ ਲਾਈਫ ਹੋ ਸਕਦੀ ਹੈ ਸਹੀ, ਕਿਉਂਕਿ ਡਾਕਟਰਸ ਕੋਲ ਇਹਨਾਂ ਕੋਲ ਬੇਬੀ ਨਹੀਂ ਹੈ ਹਜੇ। ਤਾਂ ਡਾਕਟਰਸ ਵੀ ਜਦੋਂ ਜਾਂਦੇ ਸੀ ਕੋਈ ਹੋਰ ਇਹਨਾਂ ਦਾ ਚੈੱਕਅਪ ਕਰਨ ਤੋਂ ਪਹਿਲਾਂ ਇਹਨਾਂ ਨੂੰ ਐ ਕਹਿ ਦਿੰਦੇ ਸੀ ਵੀ ਤੁਸੀਂ ਆਪਣਾ weight ਘਟਾਓ, ਬਸ weight ਘਟਾਓ। ਜਦੋਂ ਇਹ ਸਾਡੇ ਕੋਲ ਆਏ, ਇੱਕ ਕੁਆਂਟਲ ਦੇ ਸੀਗੇ ਜੀ।
ਹੁਣ ਕਿੰਨਾ weight ਹੈ?
ਹੁਣ ਇਹਨਾਂ ਦਾ ਹੈਗਾ ਜੀ ਸੱਤਰ ਕਿਲੋ।
ਤੇ ਕਿੰਨੇ ਸਮੇਂ ਦੇ ਵਿੱਚ ਇਹਨਾਂ ਨੇ weight?
ਇਹ ਇਹਨਾਂ ਦਾ ਕਾਰਨਾਮਾ ਹੋਇਆ ਜੀ ਚਾਰ ਮੰਥ ਦੇ ਵਿੱਚ।
ਮੈਂ ਇਹਨਾਂ ਨੂੰ ਚੈਲੰਜ ਕੀਤਾ ਸੀ ਖੁੱਲਾ ਵੀ ਮੇਰਾ weight ਘਟਾ ਤਾਂ ਮੈਂ ਤੁਹਾਨੂੰ ਮੰਨ ਜੂੰਗੀ। ਮੈਨੂੰ ਬੀਪੀ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ, ਬੇਬੀ ਨਹੀਂ ਹੋ ਰਿਹਾ ਸੀ। ਮੇਨ ਡਾਕਟਰ ਕੋਲ ਜਾਂਦੇ ਸੀ ਤਾਂ ਉਹ ਹਮੇਸ਼ਾ ਐਵੇਂ ਕਹਿ ਦਿੰਦੇ ਸੀ ਵੀ weight lose ਕਰੋ ਤਾਂ ਕੁਝ ਹੋਊਗਾ। ਵਧੀਆ ਗਾਈਡੈਂਸ ਕੀਤਾ, ਡੇਲੀ ਮੈਨੂੰ ਮੇਰੀ ਫੋਨ ਤੇ ਗੱਲ ਹੁੰਦੀ ਸੀ, ਡੇਲੀ ਅਸੀਂ ਡਾਈਟ ਸ਼ੇਅਰ ਕਰਦੇ ਸੀ, ਡੇਲੀ ਡਾਈਟ ਪਾਉਂਦੇ ਨੇ, ਤਾਂ ਮੈਂ ਫੋਲੋਅਪ ਅੱਛਾ ਕਰਿਆ ਤਾਂ ਮੇਰਾ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਹੈ। ਡਾਈਟ ਮੈਮ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਮਤਲਬ ਬੋਰਿੰਗ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਘਾਹ ਫੂਸ ਹੀ ਖਾਣਾ ਹੈ। ਤੁਹਾਨੂੰ ਡੇਲੀ ਚੀਜ਼ ਬਦਲ ਬਦਲ ਕੇ ਡਾਈਟ ਆਉਂਦੀ ਹੈ, ਮਤਲਬ ਕਦੇ ਪਰੌਂਠੇ ਆਉਂਦੇ ਆ, ਕਦੇ ਗੋਲ ਗੱਪੇ, ਕਦੇ ਚਾਵਲ ਆਉਂਦੇ ਨੇ, ਸੈਂਡਵਿਚ। ਹਾਂਜੀ ਹਾਂਜੀ, ਸੈਂਡਵਿਚ ਵੀ ਆਉਂਦੇ ਆ ਮੈਮ। ਡੇਲੀ ਚੀਜ਼ ਬਦਲ ਕੇ ਆਉਂਦੀ ਹੈ, ਤੁਹਾਨੂੰ ਸੇਮ ਡਾਈਟ ਕਦੇ ਨਹੀਂ ਆਊਗੀ।
ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇੱਥੇ ਮੈਨੂੰ ਲੱਗਦਾ ਹੈ ਕਿ ਇਹੋ ਜਿਹਾ ਕੋਈ ਵੀ ਨਹੀਂ ਬਣਨਾ ਚਾਹੇਗਾ ਜ਼ਿੰਦਗੀ ਦੇ ਵਿੱਚ, ਅਜਿਹਾ ਦਿਖਣਾ ਵੀ ਕੋਈ ਨਹੀਂ ਜਿਹੜਾ ਪਸੰਦ ਕਰੇਗਾ ਕਿ ਮੈਂ ਅਜਿਹਾ ਦਿਖਾਂ, ਤੇ ਉਸ ਤੋਂ ਬਾਅਦ ਇਹੋ ਜਿਹਾ ਦਿਖਣਾ ਹਰ ਕੋਈ ਪਸੰਦ ਕਰੇਗਾ ਕਿ ਮੈਂ ਜਦੋਂ ਵੀ ਸਾੜੀ ਪਾਵਾਂ ਜਾਂ ਫਿਰ ਜਦੋਂ ਵੀ ਮੈਂ ਸੂਟ ਪਾਵਾਂ ਜਾਂ ਜੀਨ ਸ਼ਰਟ ਪਾਵਾਂ, ਮੈਂ ਬਿਲਕੁਲ ਸਲਿਮ ਲੱਗਣੀ ਚਾਹੀਦੀ ਹਾਂ, ਬਿਲਕੁਲ ਫਿੱਟ ਲੱਗਣੀ ਚਾਹੀਦੀ ਹਾਂ। ਇੱਥੇ ਤੇ ਇੱਥੇ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ, ਪਰ ਇਹ ਫਰਕ ਆਇਆ ਕਿਵੇਂ, ਇਹ ਇੱਥੋਂ ਲੈ ਕੇ ਇੱਥੋਂ ਤੱਕ ਕਿਵੇਂ ਪਹੁੰਚੇ, ਇਹਨਾਂ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਕੀ ਕੁਝ ਇਹਨਾਂ ਨੇ ਕੀਤਾ, ਇਹ ਸਿਰਫ ਤਸਵੀਰ ਨਹੀਂ ਅਸੀਂ ਤੁਹਾਨੂੰ ਦਿਖਾਵਾਂਗੇ, ਲਾਈਵ ਦਿਖਾਵਾਂਗੇ। ਉਹ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇੱਥੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਜਿਹੜਾ ਆ ਉਹ ਪੂਰਾ ਕੀਤਾ। ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਦੇ ਆ, ਬਹੁਤ ਬਹੁਤ ਸਵਾਗਤ ਹੈ। ਤੇ ਕੀ ਨਾਮ ਹੈ ਤੁਹਾਡਾ?
ਪੂਨਮ ਗਰਗ ਜੀ।
ਪੂਨਮ ਗਰਗ। ਪੂਨਮ, ਜਦੋਂ ਤੁਸੀਂ ਅਜਿਹੇ ਸੀ ਤਾਂ ਕਿਹੋ ਜਿਹਾ ਮਹਿਸੂਸ ਹੁੰਦਾ ਸੀ, ਜਦੋਂ ਤੁਸੀਂ ਹੁਣ ਅਜਿਹੇ ਹੋ ਗਏ, ਹੁਣ ਕਿਹੋ ਜਿਹਾ ਮਹਿਸੂਸ ਹੁੰਦਾ?
ਮੈਮ ਜ਼ਿੰਦਗੀ ਬਦਲ ਗਈ ਜੀ ਪੂਰੀ। ਪਹਿਲਾਂ ਲਾਈਫ ਜਿਊਣ ਹੀ ਨਹੀਂ ਜੀ ਕਰਦਾ ਸੀ, ਕਮਰੇ 'ਚ ਬੰਦ ਰਹਿੰਦੇ ਸੀ। ਹੁਣ ਜ਼ਿੰਦਗੀ ਜਿਊਣ ਦਾ ਮਜ਼ਾ ਆਉਣ ਲੱਗਿਆ ਜੀ। ਲੋਕ ਪਹਿਚਾਨਣੋਂ ਹਟ ਗਏ ਵੀ ਇਹ ਉਹੀ ਪੂਨਮ ਹੈ। ਸਗੋਂ ਜੇ ਅਸੀਂ ਕਿਸੇ ਫੰਕਸ਼ਨ ਤੇ ਚੱਲਦੇ, ਮੰਮੀ ਨੂੰ ਪੁੱਛਦੇ ਨੇ ਵੀ ਤੁਸੀਂ ਕੀ ਕਰਤਾ ਨੂੰਹ ਨੂੰ।
ਇਹ ਸਾਰਾ ਨਿਊਟ੍ਰੀਸ਼ਨ ਦਾ ਪਲੱਸ ਡਾਈਟ ਦਾ ਕਮਾਲ ਹੈ ਜੀ।
ਪਹਿਲਾਂ ਕੀ ਕਹਿੰਦੇ ਸੀ ਲੋਕ ਜਦੋਂ ਤੁਸੀਂ ਅਜਿਹੇ ਸੀ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਅਜਿਹਾ ਦਿਖਣਾ ਕੋਈ ਵੀ ਪਸੰਦ ਕਰੇਗਾ।
ਹਾਂਜੀ।
ਫਿਰ ਤੁਹਾਨੂੰ ਲੋਕ ਕੀ ਕਹਿੰਦੇ ਸੀ? ਕੋਈ ਨਾਮ ਦਿੰਦੇ ਸੀ ਜਾਂ ਫਿਰ ਤੁਹਾਡਾ ਮਜ਼ਾਕ ਉਡਾਉਂਦੇ ਸੀ? ਕਿਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਸੀ? ਐਮਬੈਰਸਿੰਗ ਫੀਲ ਹੁੰਦਾ ਸੀ? ਕਿਸ ਤਰ੍ਹਾਂ ਦਾ ਲੱਗਦਾ ਸੀ?
ਹਾਂਜੀ, ਮੈਰਿਜ ਤਾਂ ਫੀਲ ਹੁੰਦਾ ਹੀ ਸੀ ਸਰ। ਮੈਮ ਦੇਖੋ, ਸਭ ਕੋਈ ਕੱਪੜਾ ਨਹੀਂ ਆਉਂਦਾ ਸੀ, ਦਿੱਕਤ ਆਉਂਦੀ ਸੀ, ਕੋਈ ਵੀ ਡਰੈਸ ਨਹੀਂ ਲੈ ਸਕਦੇ ਸੀ।
ਹੂੰ
ਹੁਣ ਮੈਮ ਤੁਹਾਡੇ ਸਾਹਮਣੇ ਆ, ਕੁਛ ਮਰਜ਼ੀ ਪਾ ਲਓ, ਕੋਈ ਮਰਜ਼ੀ ਡਰੈਸ ਲੈ ਲਓ।
ਹੂੰ
ਹੁਣ ਕੱਪੜਾ ਖਰੀਦਣ 'ਚ ਵੀ ਮਜ਼ਾ ਆਉਂਦਾ, ਸਭ ਕੁਛ ਕਰਨ 'ਚ ਸਰ।
ਹੂੰ ਤੇ ਜੇ ਗੱਲ ਕਰ ਲਈ ਜਾਵੇ, ਇਹਨਾਂ ਕੋਲ ਕਦੋਂ ਤੋਂ ਆਏ? ਪਹਿਲਾਂ ਤੁਹਾਡੇ ਕੋਲ ਆਉਂਦੇ ਆ। ਜਦੋਂ ਤੁਹਾਡੇ ਕੋਲ ਆਏ ਸੀ, ਜਦੋਂ ਤੁਸੀਂ ਅਜਿਹੇ ਇਹਨਾਂ ਨੂੰ ਦੇਖਿਆ ਸੀਗਾ, ਤਾਂ ਕੀ ਮਨ ਦੇ ਵਿੱਚ ਆਇਆ ਸੀ? ਥੋੜਾ ਜਿਹਾ ਹੋਇਆ ਸੀ ਕਿ ਵੀ ਵੀ ਮਤਲਬ ਕਿਉਂਕਿ ਜਦੋਂ weight ਬਹੁਤ ਜ਼ਿਆਦਾ ਹੁੰਦਾ ਬੰਦੇ ਦਾ ਕਿਸੇ ਦਾ, ਥੋੜਾ ਤਾਂ ਲੱਗਦਾ ਹੈ ਕਿ ਵੀ ਯਾਰ ਮੇਨਟੇਨ ਕਰਨ ਨੂੰ ਟਾਈਮ ਲੱਗ ਜਾਵੇਗਾ, ਹਨਾ? ਕਿਸ ਤਰ੍ਹਾਂ ਸੋਚਿਆ ਸੀ ਜਦੋਂ ਪਹਿਲੀ ਵਾਰ ਇਹਨਾਂ ਨੂੰ ਦੇਖਿਆ, ਜਦੋਂ ਤੁਹਾਡੇ ਕੋਲ ਪਹਿਲੀ ਵਾਰ ਆਏ ਸੀ, ਕਿਸ ਤਰ੍ਹਾਂ ਟਰੀਟ ਕੀਤਾ ਸੀ?
ਤੇ ਜਦੋਂ ਸਾਡੇ ਕੋਲ ਆਏ ਸੀਗੇ ਤਾਂ ਡਿਪਰੈਸ਼ਨ ਦੇ ਵਿੱਚ ਸੀਗੇ ਵੀ ਮੈਂ ਕਿੱਦਾਂ ਕਿਵੇਂ ਮੇਰੀ ਫੈਟੀ ਲਾਈਫ ਹੋ ਸਕਦੀ ਹੈ ਸਹੀ, ਕਿਉਂਕਿ ਡਾਕਟਰਸ ਕੋਲ ਇਹਨਾਂ ਕੋਲ ਬੇਬੀ ਨਹੀਂ ਹੈ ਹਜੇ।
ਹੂੰ ਹੂੰ
ਤਾਂ ਡਾਕਟਰਸ ਵੀ ਜਦੋਂ ਜਾਂਦੇ ਸੀ ਕੋਈ ਹੋਰ ਇਹਨਾਂ ਦਾ ਚੈੱਕਅਪ ਕਰਨ ਤੋਂ ਪਹਿਲਾਂ ਇਹਨਾਂ ਨੂੰ ਐਂ ਕਹਿ ਦਿੰਦੇ ਸੀ ਵੀ ਤੁਸੀਂ ਆਪਣਾ weight ਘਟਾਓ, ਬਸ weight ਘਟਾਓ।
ਹੂੰ
ਫਿਰ ਇਹ ਸਾਡੇ ਕੋਲ ਆਏ ਵੀ ਅਸੀਂ ਵੀ ਤੁਹਾਨੂੰ ਚੈਲੰਜ ਕਰਦੇ ਆ ਵੀ ਮੇਰਾ weight ਘਟਾਓ ਤੁਸੀਂ।
ਹੂੰ
ਜਦੋਂ ਇਹ ਸਾਡੇ ਕੋਲ ਆਏ ਇੱਕ ਕੁਆਂਟਲ ਦੇ ਸੀਗੇ ਜੀ।
ਹੂੰ ਹੂੰ ਹੁਣ ਕਿੰਨਾ weight ਹੈ ਇਹਨਾਂ ਦਾ
ਹੁਣ ਇਹਨਾਂ ਦਾ ਹੈਗਾ ਜੀ ਸੱਤਰ ਕਿਲੋ।
ਤੇ ਕਿੰਨੇ ਸਮੇਂ ਦੇ ਵਿੱਚ ਇਹਨਾਂ ਨੇ weight lose ਕੀਤਾ?
ਇਹ ਇਹਨਾਂ ਦਾ ਕਾਰਨਾਮਾ ਹੋਇਆ ਜੀ ਚਾਰ ਮੰਥ ਦੇ ਵਿੱਚ।
ਚਾਰ ਮੰਥ ਦੇ ਵਿੱਚ ਇਹਨਾਂ ਨੇ ਇੰਨਾ weight lose ਕਰ ਲਿਆ।
ਹਾਂਜੀ।
ਜੀ, ਜੇ ਗੱਲ ਕਰ ਲਈ ਜਾਵੇ ਤੁਹਾਡੀ, ਜਦੋਂ ਤੁਸੀਂ ਆਏ ਸੀਗੇ, ਤੁਸੀਂ ਇਹਨਾਂ ਨੂੰ ਆ ਕੇ ਕੀ ਕਿਹਾ ਸੀਗਾ? ਕਿਉਂਕਿ ਤੁਹਾਨੂੰ ਤਾਂ ਤੁਸੀਂ ਤਾਂ ਉਮੀਦ ਹਾਰ ਗਏ ਸੀਗੇ, ਉਮੀਦ ਛੱਡ ਹੀ ਦਿੱਤੀ ਦਿੱਤੀ ਸੀਗੀ ਕਿ ਤੁਹਾਡਾ weight lose ਹੋਊਗਾ, ਤੁਸੀਂ ਸਲਿਮ ਵੀ ਦਿਖੋਗੇ ਕਦੇ, ਤੁਸੀਂ ਸੋਹਣੇ ਵੀ ਦਿਖੋਗੇ।
ਹਾਂਜੀ।
ਕਿਉਂਕਿ ਜਦੋਂ ਕੋਈ ਬੰਦਾ ਫੈਟੀ ਹੁੰਦਾ ਤਾਂ ਬਹੁਤ ਮਜ਼ਾਕ ਉਡਾਇਆ ਜਾਂਦਾ ਲੋਕਾਂ ਦੇ ਵੱਲੋਂ, ਐਮਬੈਰਸਿੰਗ ਫੀਲ ਵੀ ਹੁੰਦਾ, ਸਾਨੂੰ ਖੁਦ ਨੂੰ ਹੁੰਦਾ ਕਿ ਯਾਰ ਅਸੀਂ ਬਾਹਰ ਨਾ ਜਾਈਏ, ਅਸੀਂ ਨਿਕਲੀਏ ਨਾ, ਕਿਉਂਕਿ ਸਾਨੂੰ ਕੋਈ ਦੇਖੇ ਹੀ ਨਾ, ਅਸੀਂ ਕਿਸੇ ਨੂੰ ਦਿਖੀਏ ਨਾ। ਪਰ ਜਦੋਂ ਤੁਸੀਂ ਇਹਨਾਂ ਕੋਲ ਆਏ ਸੀ, ਕੀ ਕਿਹਾ ਸੀ ਇਹਨਾਂ ਨੂੰ ਆ ਕੇ ਸਭ ਤੋਂ ਪਹਿਲਾਂ?
ਹਾਂਜੀ।
ਕੀ ਜਿਹੜਾ ਕਹਿ ਸਕਦੇ ਆ ਕਿ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਚੈਲੰਜ ਹੈ ਕਿ ਮੇਰਾ weight ਘਟਾਓ?
ਹਾਂਜੀ, ਮੈਂ ਇਹਨਾਂ ਨੂੰ ਚੈਲੰਜ ਕੀਤਾ ਸੀ ਖੁੱਲ੍ਹਾ ਵੀ ਮੇਰਾ weight ਘਟਾ ਗੁਪਤਾ ਮੈਂ ਤੁਹਾਨੂੰ ਮੰਨ ਜੂੰਗੀ।
ਹੂੰ ਹੂੰ ਜਦੋਂ ਹੁਣ weight lose ਹੋ ਗਿਆ ਤੇ ਫਿਰ ਕਿਵੇਂ ਦਾ ਰਿਪਲਾਈ ਰਿਹਾ, ਜਾਂ ਫਿਰ ਅੱਗੇ ਕਿੰਨਾ ਕਿੰਨਾ ਲੋਕਾਂ ਨੂੰ ਦੱਸਿਆ, ਕਿੰਨੇ ਕੁ ਲੋਕ ਜਿਹੜੇ ਆ ਇੰਸਪਾਇਰ ਹੋਏ?
ਕਿਉਂ ਮੈਮ, ਬਹੁਤ ਜ਼ਿਆਦਾ ਲੋਕ ਇੰਸਪਾਇਰ ਹੋਏ ਨੇ, ਮਤਲਬ ਕਿ ਮੈਨੂੰ ਦੇਖ ਕੇ ਹੀ ਲੋਕ ਕਹਿ ਦਿੰਦੇ ਨੇ ਵੀ ਸਾਨੂੰ ਵੀ ਸਾਨੇ ਵੀ ਉਹੀ ਚੀਜ਼ ਕਰਨੀ ਹੈ ਜਿਹੜੀ ਤੂੰ ਕੀਤੀ ਹੈ।
ਓਕੇ।
ਹਾਂਜੀ।
ਤੇ ਹੁਣ ਜ਼ਿੰਦਗੀ ਦੇ ਵਿੱਚ ਜੇ ਗੱਲ ਕਰ ਲਈ ਜਾਵੇ, ਜਿਵੇਂ ਬਾਰ-ਬਾਰ ਉਹੀ ਸਵਾਲ ਆਉਂਦਾ ਕਿ ਜਦੋਂ ਤੁਸੀਂ ਮੋਟੇ ਸੀ ਉਦੋਂ ਇਹ ਨਹੀਂ ਹੈਗਾ ਕਿ ਇਕੱਲੇ ਲੋਕ ਕਹਿੰਦੇ ਹੀ ਸੀ, ਬਿਮਾਰੀਆਂ ਵੀ ਹੁੰਦੀਆਂ ਨੇ ਬੰਦੇ ਨੂੰ, ਪ੍ਰੋਬਲਮਸ ਆ ਜਾਂਦੀਆਂ ਨੇ।
ਹਾਂਜੀ।
ਕੀ ਕੁਝ ਹੋਇਆ ਸੀ ਉਸ ਸਮੇਂ ਜਦੋਂ ਮੋਟਾਪਾ ਇੱਕਦਮ ਵੱਧ ਗਿਆ ਸੀ? ਇਹ ਸ਼ੁਰੂ ਤੋਂ ਐਵੇਂ ਸੀ ਜਾਂ ਫਿਰ ਮੈਰਿਜ ਤੋਂ ਬਾਅਦ ਜਿਹੜਾ ਮੋਟਾਪਾ ਵਧਣਾ ਸ਼ੁਰੂ ਹੋਇਆ ਸੀ?
ਪਹਿਲਾਂ ਤਾਂ ਮੈਮ ਹਲਕਾ ਫੁਲਕਾ ਤਾਂ ਸ਼ੁਰੂ ਤੋਂ ਹੀ ਸੀ, ਮੈਰਿਜ ਤੋਂ ਬਾਅਦ ਬਹੁਤ ਜ਼ਿਆਦਾ ਵੱਧ ਗਿਆ ਸੀ ਜੀ।
ਹੂੰ
ਅਤੇ ਮੈਨੂੰ ਬੀ ਪੀ ਦੀ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ, ਬੇ ਬੇਬੀ ਨਹੀਂ ਹੋ ਰਿਹਾ ਸੀ। ਮੇਨ ਡਾਕਟਰ ਕੋਲ ਜਾਂਦੇ ਸੀ ਤਾਂ ਉਹ ਹਮੇਸ਼ਾ ਐਵੇਂ ਕਹਿ ਦਿੰਦੇ ਸੀ ਵੀ weight lose ਕਰੋ ਤਾਂ ਕੁਛ ਹੋਊਗਾ।
ਹੂੰ
ਉਹਨਾਂ ਨੇ ਦਿਮਾਗ 'ਚ ਮੇਰੇ ਇਹੀ ਚੀਜ਼ ਬਿਠਾਤੀ ਸੀ ਵੀ weight lose ਕਰੋ ਤਾਂ ਕੁਛ ਕਰਾਂਗੇ।
ਹੂੰ
ਤਾਂ ਮੈਂ ਇਹ ਮੈਮ ਕੋਲ ਗਈ ਸੀ ਤਾਂ ਇਹਨਾਂ ਨੂੰ ਖੁੱਲ੍ਹਾ ਚੈਲੰਜ ਕਰਿਆ ਸੀ ਵੀ ਜੇ ਤੁਸੀਂ weight lose ਕਰ ਸਕਦੇ ਹੋ ਤਾਂ ਮੈਨੂੰ ਹੱਥ ਪਾਓ, ਨਹੀਂ ਰਹਿਣ ਦਿਓ।
ਹੂੰ
ਸਿੱਧਾ ਕਿਹਾ ਸੀ ਮੈਂ ਇਹਨਾਂ ਨੂੰ। ਤਾਂ ਇਹ ਮੈਮ ਨੇ ਮੇਰੀ ਬਹੁਤ ਵਧੀਆ ਸਪੋਰਟ ਕੀਤਾ, ਵਧੀਆ ਗਾਈਡੈਂਸ ਕੀਤਾ। ਡੇਲੀ ਮੈਨੂੰ ਮੇਰੀ ਫੋਨ 'ਤੇ ਗੱਲ ਹੁੰਦੀ ਸੀ, ਡੇਲੀ ਅਸੀਂ ਡਾਈਟ ਸ਼ੇਅਰ ਕਰਦੇ ਸੀ, ਡੇਲੀ ਡਾਈਟ ਪਾਉਂਦੇ ਨੇ। ਤਾਂ ਮੈਂ ਫੋਲੋਅਪ ਅੱਛਾ ਕਰਿਆ ਤਾਂ ਮੇਰਾ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਹੈ।
ਜੇ ਫਾਲੋ ਅਪ ਬੰਦਾ ਅੱਛਾ ਕਰਦਾ ਤਾਂ ਰਿਜ਼ਲਟ ਸੌ ਪਰਸੈਂਟ ਆ।
ਹਾਂਜੀ, ਜੇ ਫੋਲੋਅਪ ਜੇ ਫੋਲੋਅਪ ਅੱਛਾ ਕਰੋਗੇ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਹੈ, ਕਿਉਂਕਿ ਇਹ ਤਾਂ ਇੱਕ ਤਾਂ ਤੁਹਾਨੂੰ ਪ੍ਰੋਡਕਟ ਦੇ ਦੇਣਗੇ, ਨਿਊਟ੍ਰੀਸ਼ਨ ਪੈਕ ਕਰਕੇ ਦੇ ਦੇਣਗੇ, ਫੋਲੋਅਪ ਤਾਂ ਤੁਸੀਂ ਉਹ ਕਰਨਾ ਹੈ ਨਾ।
ਹੂੰ ਹੂੰ
ਹੁਣ ਮੈਮ ਤਾਂ ਨਾਲ ਜਾਣਗੇ ਨੇ ਵੀ ਹਾਂ, ਮੈਂ ਤੁਹਾਡੇ ਨਾਲ ਘਰ ਚੱਲਦੀ ਹਾਂ।
ਹੂੰ ਮਤਲਬ ਫਾਲੋ ਅਪ ਤਾਂ ਤੁਹਾਨੂੰ ਖੁਦ ਕਰਨਾ ਪਏਗਾ।
ਫੋਲੋਅਪ ਹਾਂਜੀ, ਫੋਲੋਅਪ ਅੱਛਾ ਕਰੋਗੇ ਤਾਂ ਰਿਜ਼ਲਟ ਅੱਛਾ ਆਊਗਾ।
ਹੂੰ ਤਾਂ ਤੁਸੀਂ ਦੇਖਿਆ ਕਿ ਕਿਵੇਂ ਇੱਕ ਬੰਦਾ ਜਦੋਂ ਆਪਣੀ ਜ਼ਿੰਦਗੀ ਦੇ ਨਾਲ ਜੂਝ ਰਿਹਾ ਹੁੰਦਾ, ਕਿਉਂਕਿ ਸਭ ਤੋਂ ਵੱਡਾ ਬੰਦੇ ਲਈ ਜੂਝਣਾ ਉਹੀ ਹੁੰਦਾ ਕਿ ਜਦੋਂ ਤੁਸੀਂ ਤੁਹਾਨੂੰ ਦਿੱਖ ਜਿਹੜੀ ਹੈ ਤੁਹਾਡੀ ਅੱਛੀ ਨਾ ਹੋਵੇ, ਕਿਉਂਕਿ ਕਈ ਵਾਰ ਲੋਕ ਜਿਹੜੇ ਡਿਪਰੈਸ਼ਨ ਦੇ ਵਿੱਚ, ਜਿਵੇਂ ਮੈਡਮ ਨੇ ਕਿਹਾ ਕਿ ਡਿਪਰੈਸ਼ਨ ਦੇ ਵਿੱਚ ਸੀਗੇ ਜਦੋਂ ਇਹ ਇਹਨਾਂ ਦੇ ਕੋਲ ਆਏ ਸੀ। ਜਦੋਂ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਜਾਂ ਫਿਰ ਕਹਿ ਸਕਦੇ ਹਾਂ ਕਿ ਜਦੋਂ ਬੰਦੇ ਨੂੰ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਯਾਰ ਮੈਂ ਇਹ ਜ਼ਿੰਦਗੀ ਜੀਣਾ ਹੀ ਨਹੀਂ ਚਾਹੁੰਦਾ, ਮੈਂ ਅੱਕ ਚੁੱਕਿਆ, ਫਿਰ ਜਦੋਂ ਕੋਈ ਉਮੀਦ ਦੀ ਕਿਰਨ ਜਿਹੜੀ ਆ ਉਹ ਦਿਖਦੀ ਹੈ ਤਾਂ ਫਿਰ ਉਹ ਉਮੀਦ ਦੀ ਕਿਰਨ ਸੀਗੀ ਉਹ ਇਹਨਾਂ ਦਾ ਪ੍ਰੋਡਕਟ ਯਾਨੀ ਕਿ ਨਿਊਟ੍ਰੀਸ਼ਨ ਸੀਗਾ, ਜੋ ਇਹਨਾਂ ਨੇ ਫੋਲੋ ਅਪ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਜਿਹੜਾ ਫਾਇਦਾ ਹੋਇਆ, ਹੁਣ ਇਹ ਜ਼ਿੰਦਗੀ ਦੇ ਵਿੱਚ ਖੁਸ਼ ਨੇ। ਜੇ ਫਿਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਹੈ ਜ਼ਿੰਦਗੀ ਚਾਹੀਦੀ ਹੈ, ਜਦੋਂ ਤੁਸੀਂ ਨਿਰਾਸ਼ ਹੋ ਗਏ ਹੋ, ਇੱਥੋਂ ਲੈ ਕੇ ਇੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ, ਇੱਥੋਂ ਲੈ ਕੇ ਇੱਥੇ ਤੱਕ ਦਾ ਸਫ਼ਰ ਤੈਅ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਦਾ ਜਿਹੜੀ ਆ ਜ਼ਰੂਰ ਕਰਨੀ ਪਵੇਗੀ। ਮਿਹਨਤ ਇੰਨੀ ਕੁ ਕਰਨੀ ਪਵੇਗੀ ਕਿ ਤੁਸੀਂ ਇੱਥੇ ਜਿਹੜਾ ਆ ਆ ਕੇ ਤੁਸੀਂ ਆਪਣਾ ਜਿਹੜਾ ਸਭ ਕੁਝ ਸਵਾਲ ਕਰ ਸਕਦੇ ਹੋ, ਜਵਾਬ ਵੀ ਤੁਹਾਨੂੰ ਹਰ ਕੋਈ ਮਿਲੇਗਾ।
ਬੋਲ ਦੋ ਵੀ ਮੈਂ ਡਾਈਟ ਬਾਰੇ ਦੱਸਣਾ ਚਾਹੁੰਦੀ ਹਾਂ ਵੀ ਬੋਰਿੰਗ ਡਾਈਟ ਨਹੀਂ ਹੈਗੀ।
ਡਾਈਟ ਦੀ ਗੱਲ ਕਰ ਲੈਂਦੇ ਹਾਂ ਜਾਂਦੇ ਜਾਂਦੇ, ਡਾਈਟ ਬਾਰੇ ਤੁਸੀਂ ਆਪਣੀ ਜ਼ਰੂਰ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ।
ਡਾਈਟ ਮੈਮ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਮਤਲਬ ਬੋਰਿੰਗ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਘਾਹ ਫੂਸ ਹੀ ਖਾਣਾ।
ਹੂੰ
ਤੁਹਾਨੂੰ ਡੇਲੀ ਚੀਜ਼ ਬਦਲ ਬਦਲ ਕੇ ਡਾਈਟ ਆਉਂਦੀ ਹੈ, ਮਤਲਬ ਕਦੇ ਪਰੌਂਠੇ ਆਉਂਦੇ ਆ, ਕਦੇ ਗੋਲ ਗੱਪੇ, ਕਦੇ ਚਾਵਲ ਆਉਂਦੇ ਨੇ, ਸੈਂਡ ਹਾਂਜੀ ਹਾਂਜੀ ਸੈਂਡਵਿਚ ਵੀ ਆਉਂਦੇ ਆ ਮੈਮ।
ਹੂੰ ਵਾਹ, ਗੋਲ ਗੱਪੇ ਵੀ ਬਣਦੇ ਆ।
ਡੇਲੀ ਚੀਜ਼ ਬਦਲ ਕੇ ਆਉਂਦੀ ਹੈ, ਤੁਹਾਨੂੰ ਸੇਮ ਡਾਈਟ ਕਦੇ ਨਹੀਂ ਆਊਗੀ, ਹਮੇਸ਼ਾ ਬਦਲ ਬਦਲ ਕੇ ਆਊਗੀ, ਵੀ ਇੰਟਰਸਟ ਲੈ ਲੈ ਕੇ ਬੰਦੇ ਦੇ ਵਿੱਚ ਇੰਟਰਸਟ ਪੈਦਾ ਕਰ ਕਰਕੇ weight lose ਹੁੰਦਾ ਜੀ।
ਹੂੰ ਓਕੇ, ਮਤਲਬ ਕਿ ਤੁਸੀਂ ਢਿੱਡ ਖਾਲੀ ਕਰਕੇ weight lose ਨਹੀਂ ਕਰਨਾ ਜੀ, ਆਪਣੀ ਡਾਈਟ ਪੂਰੀ ਰੱਖੋ, ਚਾਹੇ ਤੁਸੀਂ ਪਰੌਂਠੇ ਖਾਓ ਚਾਹੇ ਤੁਸੀਂ ਗੋਲ ਗੱਪੇ ਖਾਓ, ਤੁਸੀਂ ਟੈਨਸ਼ਨ ਨਹੀਂ ਲੈਣੀ, ਬਸ ਨਿਊਟ੍ਰੀਸ਼ਨ ਤੇ ਨਿਊਟ੍ਰੀਸ਼ਨ ਲੈਣੀ ਆ ਤੇ ਇੱਥੇ ਆਪਣੀ ਡਾਈਟ ਲੈਣੀ ਆ, ਆ ਕੇ ਗੱਲਬਾਤ ਕਰਨੀ ਆ, ਤੁਹਾਨੂੰ ਹਰ ਮੁਸ਼ਕਿਲ ਦਾ ਹੱਲ ਜਿਹੜਾ ਉਹ ਤੁਹਾਡਾ ਮਿਲ ਜਾਵੇਗਾ, ਚਾਹੇ ਤੁਸੀਂ ਕਿੰਨਾ ਹੀ ਖਾਓ, ਫਾਸਟ ਫੂਡ ਵੀ ਕਿਉਂ ਨਾ, ਕਿਉਂਕਿ ਪਰੌਂਠੇ ਜਿਹੜੇ ਆ ਉਹ ਵੀ ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਅਸੀਂ ਅੱਜ ਪਰਹੇਜ਼ ਕਰ ਲੈਂਦੇ ਕਿ ਨਹੀਂ ਯਾਰ ਪਰੌਂਠੇ ਨਹੀਂ ਖਾਣੇ, weight ਜਿਹੜਾ ਵੱਧ ਜਾਵੇਗਾ, ਪਹਿਲਾਂ ਹੀ ਵੱਧ ਰਿਹਾ ਹੋਰ ਨਾ ਵੱਧ ਜਾਵੇ, ਪਰ ਇਹ ਤੁਹਾਨੂੰ ਡਾਈਟ ਪਲਾਨ ਦੇ ਵਿੱਚ ਦਿੰਦੇ ਹੀ ਪਰੌਂਠੇ ਨੇ, ਫਿਰ ਇਸ ਤੋਂ ਉੱਪਰ ਕੀ ਹੋ ਸਕਦਾ?